ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਮੌਸਮ ਦੀ। ਮੌਸਮ ਦੇ ਵਿੱਚ ਪੰਜਾਬ ਦੇ ਅੰਦਰ ਹੀਟ ਵੇਵ ਚੱਲਣ ਦਾ ਇਹ ਆਸਾਰ ਨੇ ਔਰ ਸਵੇਰ ਤੋਂ ਹੀ ਹੀਟ ਵੇਵ ਜਿਹੜੀ ਹੈ ਮਹਿਸੂਸ ਕੀਤੀ ਜਾ ਰਹੀ ਹੈ ਔਰ ਅੱਜ ਦੇ ਦਿਨ ਦੇ ਵਿੱਚ ਤਾਪਮਾਨ ਜਿਹੜਾ ਹੈ 2 ਡਿਗਰੀ ਘੱਟ ਦਰਜ ਕੀਤਾ ਗਿਆ, ਮਤਲਬ ਕਿ ਠੰਡ ਥੋੜੀ ਜਿਹੀ ਵਧੀ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਵਾਰ ਫਿਰ ਤੋਂ ਬਰਫ਼ ਦੀ ਚਿੱਟੀ ਚਾਦਰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਉੱਥੇ ਬਰਫ਼ਬਾਰੀ ਹੋ ਰਹੀ ਹੈ ਕਈ ਇਲਾਕਿਆਂ ਦੇ ਵਿੱਚ ਔਰ ਬਾਰਿਸ਼ ਹੋਈ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਥੋੜਾ ਜਿਹਾ ਠੰਡ ਦਾ ਮਾਹੌਲ ਜਿਹੜਾ ਉਹ ਬਣਦਾ ਹੋਇਆ ਨਜ਼ਰ ਆ ਰਿਹਾ। ਔਰ ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਵੱਲੋਂ ਦੱਸਿਆ ਗਿਆ ਕਿ ਬਾਕੀ ਦਿਨ ਡਰਾਈ ਰਹਿਣਗੇ, 29 ਤਰੀਕ ਤੋਂ ਬਾਅਦ ਪੰਜਾਬ ਦੇ ਵਿੱਚ ਬਾਰਿਸ਼ ਦੇ ਆਸਾਰ ਜਿਹੜੇ ਨੇ ਉਹ ਬਣ ਰਹੇ ਨੇ ਔਰ ਬਾਰਿਸ਼ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਦੇਖੀ ਜਾ ਸਕਦੀ ਹੈ। ਪਰ ਪਿਛਲੇ ਦਿਨਾਂ ਦੇ ਵਿੱਚ ਵੀ 4-5 ਵਾਰ ਇਹ ਜ਼ਿਕਰ ਜ਼ਰੂਰ ਕੀਤਾ ਗਿਆ ਸੀ ਕਿ ਬਾਰਿਸ਼ ਦੇ ਆਸਾਰ ਨੇ, ਪਰ ਮੌਸਮ ਦੇ ਵਿੱਚ ਤਬਦੀਲੀ ਹੋਣ ਦੇ ਕਰਕੇ ਬਾਰਿਸ਼ ਨਹੀਂ ਹੋਈ ਸੀ। ਸੋ ਇਸ ਤੋਂ ਇਲਾਵਾ ਜੇਕਰ ਚੱਲੀਏ ਤੇ ਡੋਨਲਡ ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਇੱਕ ਐਸੀ ਘਟਨਾ ਵਾਪਰੀ ਜਿਸ ਨੂੰ ਲੈ ਕੇ ਪੰਜਾਬੀਆਂ ਦੇ ਵਿੱਚ ਇੱਕ ਚੀਜ਼ ਦੇਖਣ ਨੂੰ ਮਿਲੀ ਕਿ ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਪੰਨੂ ਦੀ ਇੱਕ ਵੀਡੀਓ ਜਾਰੀ ਹੋਈ ਸੀ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਗੁਰਪਤਵੰਤ ਪੰਨੂ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਡੋਨਲਡ ਟਰੰਪ ਦੀ ਜਿਹੜੀ ਸਟੇਜ ਹੈ ਜਿੱਥੇ ਉਹਦੇ ਵੱਲੋਂ ਸਹੁੰ ਚੁੱਕੀ ਗਈ ਸੀ, ਉਸ ਦੇ ਕੋਲ ਥੋੜੇ ਜਿਹੇ ਦੂਰ ਲੋਕਾਂ ਦੇ ਵਿੱਚ ਖੜਾ ਹੋ ਕੇ ਉਸ ਦੇ ਵੱਲੋਂ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਗਾਏ ਗਏ। ਹਾਲਾਂਕਿ ਉਸ ਵੀਡੀਓ ਦੇ ਵਿੱਚ ਸਾਰੇ ਲੋਕ ਅਮਰੀਕਾ ਜਿੰਦਾਬਾਦ ਦੇ ਨਾਅਰੇ ਲਗਾ ਰਹੇ ਸੀ, ਪੰਨੂ ਦੇ ਵੱਲੋਂ ਨਾਅਰੇ ਲਗਾਏ ਜਾ ਰਹੇ ਸੀ ਖਾਲਿਸਤਾਨ ਜਿੰਦਾਬਾਦ ਦੇ ਔਰ ਦੋ ਵਾਰ ਉਸ ਦੇ ਵੱਲੋਂ ਇਹ ਨਾਅਰੇ ਲਗਾਏ ਗਏ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਹੁਣ ਇਸ ਵੀਡੀਓ ਨੂੰ ਲੈ ਕੇ ਵਿਦੇਸ਼ ਮੰਤਰਾਲੇ ਦੇ ਵੱਲੋਂ ਅਮਰੀਕਾ ਦੇ ਸਾਹਮਣੇ ਇਸ ਮਸਲੇ ਨੂੰ ਚੁੱਕਣ ਦਾ ਇਰਾਦਾ ਬਣਾ ਲਿਆ ਗਿਆ। ਇਹ ਫੈਸਲਾ ਕਰ ਲਿਆ ਗਿਆ ਕਿ ਵਿਦੇਸ਼ ਮੰਤਰਾਲਾ ਇਹ ਸਾਰਾ ਮਾਮਲਾ ਚੱਕੇਗਾ ਅਮਰੀਕਾ ਦੇ ਸਾਹਮਣੇ। ਔਰ ਇਸ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਇੱਕ ਮੀਡੀਆ ਪ੍ਰੈਸ ਕਾਨਫਰੰਸ ਦੇ ਰਾਹੀਂ ਇਸ ਗੱਲ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ 2020 ਦੇ ਵਿੱਚ ਗੁਰਪਤਵੰਤ ਪੰਨੂ ਨੂੰ ਭਾਰਤ ਦੇ ਵੱਲੋਂ ਅੱਤਵਾਦੀ ਐਲਾਨ ਦਿੱਤਾ ਗਿਆ ਸੀ, ਪਰ ਉਸ ਦੇ ਬਾਵਜੂਦ ਪੰਨੂ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਭਾਰਤ ਦੇ ਖਿਲਾਫ ਬੋਲਣ ਦੀ ਜਿਹੜੀ ਉਹਦੀ ਆਦਤ ਹੈ ਉਸ ਨੂੰ ਦੇਖਦੇ ਹੋਏ ਔਰ ਉਸ ਸਮਾਗਮ ਦੇ ਵਿੱਚ ਕਿਉਂ ਬੁਲਾਇਆ ਗਿਆ ਸੀ ਪੰਨੂ ਨੂੰ, ਇਹਦੇ ਬਾਰੇ ਅਸੀਂ ਹੁਣ ਸਵਾਲ ਪੁੱਛਾਂਗੇ ਕਿ ਜਿਹੜਾ ਭਾਰਤ ਦਾ ਅੱਤਵਾਦੀ ਡਿਕਲੇਅਰ ਕੀਤਾ ਹੋਇਆ ਹੈ, ਸਾਡੀਆਂ ਏਜੰਸੀਆਂ ਉਸ ਨੂੰ ਭਾਲ ਰਹੀਆਂ ਨੇ ਔਰ ਤੁਹਾਡੇ ਸਹੁੰ ਚੁੱਕ ਸਮਾਗਮਾਂ ਦੇ ਵਿੱਚ ਉਹ ਬੰਦਾ ਸ਼ਾਮਲ ਹੋ ਰਿਹਾ, ਭਾਰਤ ਦਾ ਅੱਤਵਾਦੀ ਹੈ ਔਰ ਇਹਦੇ ਉੱਤੇ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਹੁਣ ਵਿਦੇਸ਼ ਮੰਤਰਾਲੇ ਜਿਹੜਾ ਹੈ ਉਹਨਾਂ ਦੇ ਵੱਲੋਂ ਵੀ ਲੰਡਨ ਦੇ ਵਿੱਚ ਭਾਰਤੀ ਹਾਈ ਕਮਿਸ਼ਨ ਦੇ ਸੁਰੱਖਿਆ ਤੇ ਕਲਿਆਣ ਲਈ ਭਾਈਚਾਰੇ ਦੇ ਲੋਕਾਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ, ਇਹ ਵਿਦੇਸ਼ ਮੰਤਰਾਲੇ ਦੇ ਵੱਲੋਂ ਕਿਹਾ ਗਿਆ। ਔਰ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹਦੇ ਤੇ ਕਾਰਵਾਈ ਵੀ ਕਰਾਂਗੇ। ਔਰ ਗੁਰਪਤਵੰਤ ਪੰਨੂ ਨੂੰ ਦੱਸਿਆ ਜਾ ਰਿਹਾ, ਅਜੇ ਤੱਕ ਸੂਤਰਾਂ ਦੇ ਹਵਾਲੇ ਤੋਂ ਇਹ ਨਿਕਲ ਕੇ ਗੱਲ ਸਾਹਮਣੇ ਆ ਰਹੀ ਹੈ ਕਿ ਪੰਨੂ ਨੂੰ ਕੋਈ ਵੀ ਇਨਵੀਟੇਸ਼ਨ ਵਾਈਟ ਹਾਊਸ ਦੇ ਵੱਲੋਂ ਜਾਰੀ ਨਹੀਂ ਕੀਤਾ ਗਿਆ ਸੀ। ਉਸ ਦੇ ਵੱਲੋਂ ਕਿਸੇ ਵਿਅਕਤੀ ਦੇ ਨਾਲ ਸੰਪਰਕ ਕਰਕੇ ਉੱਥੇ ਦੀ ਟਿਕਟ ਜਿਹੜੀ ਹੈ ਉਸ ਪ੍ਰੋਗਰਾਮ ਦੀ ਹਾਸਲ ਕੀਤੀ ਗਈ ਸੀ। ਵਿਦੇਸ਼ ਮੰਤਰਾਲੇ ਦਾ ਇਸ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ, ਅਜੇ ਤੱਕ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਪਰ ਜਦੋਂ ਭਾਰਤ ਸ਼ਿਕਾਇਤ ਕਰੇਗਾ ਉਸ ਤੋਂ ਬਾਅਦ ਅਫੀਸ਼ੀਅਲ ਤੌਰ ਦੇ ਉੱਤੇ ਕੀ ਬਿਆਨ ਅਮਰੀਕਾ ਦਾ ਸਾਹਮਣੇ ਆਉਂਦਾ, ਉਹ ਵੀ ਦੇਖਣਾ ਹੋਏਗਾ। ਇਸ ਤੋਂ ਇਲਾਵਾ ਕਿਸੇ ਵੀ ਦੇਸ਼ ਦੇ ਵਿੱਚ ਨਾਜਾਇਜ਼ ਰਹਿੰਦੇ ਭਾਰਤੀ ਵਾਪਸ ਲਿਆਏ ਜਾਣਗੇ, ਇਹ ਵੀ ਜੈਸਵਾਲ ਹੋਣਾਂ ਦੇ ਵੱਲੋਂ ਕੱਲ੍ਹ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਗਿਆ। ਉਹਨਾਂ ਨੇ ਕਿਹਾ ਕਿ ਸਿਰਫ ਅਮਰੀਕਾ ਨਹੀਂ, ਕੋਈ ਵੀ ਦੇਸ਼, ਜੇਕਰ ਕਿਸੇ ਦੇਸ਼ ਨੂੰ ਲੱਗਦਾ ਹੈ ਕਿ ਕੋਈ ਵੀ ਭਾਰਤੀ ਇੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਿਹਾ ਹੈ, ਉਹ ਸਾਨੂੰ ਦੱਸੇ ਔਰ ਅਸੀਂ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ। ਔਰ ਇਸ ਦੇ ਨਾਲ ਹੀ ਵਿਦੇਸ਼ ਮੰਤਰਾਲੇ ਦੇ ਵੱਲੋਂ ਇਹ ਵੀ ਕਿਹਾ ਗਿਆ, ਪਰ ਉਸ ਦੇਸ਼ ਨੂੰ ਉਸ ਵਿਅਕਤੀ ਦਾ ਉਹ ਪੁਖਤਾ ਸਬੂਤ ਦਿਖਾਣਾ ਪਏਗਾ ਕਿ ਵਾਕਈ ਇਹ ਵਿਅਕਤੀ ਜਿਹੜਾ ਭਾਰਤ ਦਾ ਨਾਗਰਿਕ ਹੈ। ਔਰ ਉਹਨਾਂ ਨੇ ਕਿਹਾ ਕਿ ਸਿਰਫ ਅਮਰੀਕਾ ਨੂੰ ਛੱਡੋ, ਅਸੀਂ ਹਰੇਕ ਦੇਸ਼ ਦੇ ਵਿੱਚੋਂ, ਕਿਉਂਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਿਆ ਹੋਇਆ ਹਰ ਵਿਅਕਤੀ ਜਿਹੜਾ ਹੈ ਉਹ ਗਲਤ ਹੈ, ਇਹ ਵੀ ਗੈਰ ਕਾਨੂੰਨੀ ਹੈ ਔਰ ਸੰਵਿਧਾਨ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ। ਇਸ ਕਰਕੇ ਸਿਰਫ ਅਮਰੀਕਾ ਨਹੀਂ, ਅਸੀਂ ਸਾਰੇ ਦੇਸ਼ਾਂ ਨੂੰ ਕਹਿੰਦੇ ਹਾਂ ਕਿ ਜਿਹੜੇ ਵੀ ਦੇਸ਼ ਦੇ ਵਿੱਚ ਕੋਈ ਗੈਰ ਕਾਨੂੰਨੀ ਤਰੀਕੇ ਨਾਲ ਗਿਆ ਹੋਇਆ, ਸਿਰਫ ਉਸ ਦੇਸ਼ ਨੂੰ ਇਹ ਜ਼ਰੂਰ ਦਸਤਾਵੇਜ਼ ਦਿਖਾਣਾ ਪਏਗਾ ਕਿ ਵਾਕਈ ਇਹ ਵਿਅਕਤੀ ਭਾਰਤ ਦਾ ਹੈ ਤੇ ਅਸੀਂ ਉਸ ਨੂੰ ਭਾਰਤ ਦੇ ਵਿੱਚ ਲੈ ਲਿਆਂਗੇ। ਅਮਰੀਕਾ ਦੇ ਵਿੱਚੋਂ ਨਜਾਇਜ਼ ਪ੍ਰਵਾਸੀ ਜਿਹੜੇ ਨੇ ਉਹਨਾਂ ਨੂੰ ਹੁਣ ਕੱਢਣ ਦੀ ਕਵਾਇਦ ਤੇਜ਼ ਹੋ ਗਈ ਹੈ। ਮੈਕਸੀਕੋ ਦੇ ਵਿੱਚ ਇੱਕ ਸਟੇਡੀਅਮ ਦੇ ਵਿੱਚ ਸ਼ਰਨਾਰਥੀ ਕੈਂਪ ਬਣਾਇਆ ਗਿਆ ਹੈ ਔਰ ਐਕਸ ਦੇ ਉੱਤੇ ਪੋਸਟ ਕਰਕੇ ਇਹ ਵਾਈਟ ਹਾਊਸ ਦੇ ਵੱਲੋਂ ਇੱਕ ਪ੍ਰੈਸ ਸਕੱਤਰ ਕਰੋਲਿਨ ਲੈਵਿਟ ਨੇ ਕਿਹਾ ਕਿ ਟਰੰਪ ਪ੍ਰਸ਼ਾਸਨ ਨੇ ਫੌਜੀ ਜਹਾਜ਼ਾਂ ਰਾਹੀਂ ਸੈਂਕੜੇ ਨਾਜਾਇਜ਼ ਪ੍ਰਵਾਸੀ ਅਪਰਾਧੀਆਂ ਨੂੰ ਡਿਪੋਰਟ ਕੀਤਾ ਹੈ। ਮਤਲਬ ਕੱਲ੍ਹ ਤੋਂ ਤਸਵੀਰਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ ਗਿਆ। ਇਹ ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਇੰਨੇ ਲੱਖ ਲੋਕਾਂ ਨੂੰ ਅਮਰੀਕਾ ਡਿਪੋਰਟ ਕਿੱਦਾਂ ਕਰੇਗਾ? ਇਹ ਕੋਈ ਬੱਸਾਂ ਦੇ ਵਿੱਚ ਭਰ ਕੇ ਤਾਂ ਭੇਜਣ ਵਾਲੇ ਹੈ ਨਹੀਂ। ਸਿਰਫ ਮੈਕਸੀਕੋ ਤਾਂ ਤੁਸੀਂ ਭੇਜ ਸਕਦੇ ਹੋ ਬਾਈ ਰੋਡ, ਬਾਕੀ ਬਾਕੀ ਮੁਲਕਾਂ ਦੇ ਵਿੱਚ ਇਹਨਾਂ ਲੋਕਾਂ ਨੂੰ ਭੇਜਣ ਦੇ ਲਈ ਤੁਹਾਨੂੰ ਹਵਾਈ ਜਹਾਜ਼ਾਂ ਦੀ ਲੋੜ ਹੋਏਗੀ ਤੇ ਕਿਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਨੂੰ ਭੇਜਿਆ ਜਾਏਗਾ? ਤੇ ਤੁਹਾਨੂੰ ਦੱਸ ਦਈਏ ਕਿ ਜੰਗੀ ਪੱਧਰ ਦੇ ਉੱਤੇ ਇਹ ਕੰਮ ਅਮਰੀਕਾ ਨੇ ਸ਼ੁਰੂ ਕਰ ਲਿਆ ਹੈ ਔਰ ਫੌਜੀ ਜਹਾਜ਼ਾਂ ਦੀ, ਜਿਨ੍ਹਾਂ ਦੇ ਵਿੱਚ ਕਈ ਕਈ ਹਜ਼ਾਰ ਵਿਅਕਤੀ ਬੈਠ ਸਕਦੇ ਨੇ, ਉਹ ਜਹਾਜ਼ ਸਿਰਫ ਜਦੋਂ ਯੁੱਧ ਦਾ ਮੈਦਾਨ ਹੁੰਦਾ ਹੈ ਉਦੋਂ ਸਮਾਨ ਲਿਜਾਣ ਦੇ ਲਈ, ਹਥਿਆਰ ਲਿਜਾਣ ਦੇ ਲਈ ਔਰ ਫੌਜੀ ਟੁਕੜੀਆਂ ਲਿਜਾਣ ਦੇ ਲਈ ਇਸਤੇਮਾਲ ਕੀਤੇ ਜਾਂਦੇ ਨੇ। ਉਹਨਾਂ ਜਹਾਜ਼ਾਂ ਨੂੰ ਹੁਣ ਅਮਰੀਕਾ ਇਸਤੇਮਾਲ ਕਰ ਰਿਹਾ ਹੈ ਔਰ ਉਹਦੇ ਵਿੱਚ ਡਿਪੋਰਟ ਕਰਨੇ ਲੋਕਾਂ ਨੂੰ ਸ਼ੁਰੂ ਕਰ ਦਿੱਤਾ ਹੈ। ਟਰੰਪ ਪ੍ਰਸ਼ਾਸਨ ਨੇ ਇੱਕ ਸ਼ੱਕੀ ਅੱਤਵਾਦੀ ਟ੍ਰੇਨ ਡੀ ਅਰਾਗੂਆ ਗਿਰੋਹ ਦੇ 4 ਮੈਂਬਰਾਂ ਦੀ ਨਿਸ਼ਾਨਦੇਹੀ ਤੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਔਰ ਉਸ ਤੋਂ ਇਲਾਵਾ 538 ਨਾਜਾਇਜ਼ ਪ੍ਰਵਾਸੀ ਅਪਰਾਧੀਆਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਡਿਪੋਰਟ ਨਹੀਂ ਕੀਤੇ ਜਾ ਰਹੇ, ਜਿਨ੍ਹਾਂ ਦੇ ਉੱਪਰ ਅਪਰਾਧਿਕ ਮਾਮਲੇ ਨੇ ਅਮਰੀਕਾ ਦੇ ਵਿੱਚ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਰਿਹਾ। ਮਤਲਬ ਕਿ ਡੋਨਲਡ ਟਰੰਪ ਦੇ ਜਿਹੜੇ ਇਰਾਦੇ ਸੀ ਪਿਛਲੇ ਸਮਿਆਂ ਦੇ ਵਿੱਚ ਨਜ਼ਰ ਆ ਰਿਹਾ ਕਿ ਵਾਕਈ ਉਹ ਕੁਝ ਵੱਡਾ ਕਰਨਗੇ ਔਰ ਉਹ ਵੱਡਾ ਕਰਨ ਦੀ ਕਵਾਇਦ ਜਿਹੜੀ ਹੈ ਹੁਣ ਅਮਰੀਕਾ ਦੇ ਵਿੱਚ ਸ਼ੁਰੂ ਹੋ ਗਈ ਹੈ। ਨਾਜਾਇਜ਼ ਤੌਰ ਦੇ ਉੱਤੇ ਗਏ ਜਿੰਨੇ ਵੀ ਪ੍ਰਵਾਸੀ ਸੀ ਉਹਨਾਂ ਦੇ ਉੱਤੇ ਸ਼ਿਕੰਜੇ ਕੱਸਣੇ ਸ਼ੁਰੂ ਕਰ ਦਿੱਤੇ ਗਏ ਨੇ ਔਰ ਡਿਪੋਰਟ ਕਰਨਾ ਲੋਕਾਂ ਨੂੰ ਸ਼ੁਰੂ ਕਰ ਦਿੱਤਾ ਹੈ। ਔਰ ਜਿਹੜੇ ਕਾਨੂੰਨ ਦੀ ਅਸੀਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਜਿਹੜਾ ਬਰਥ ਰਾਈਟ ਸਿਟੀਜ਼ਨਸ਼ਿਪ, ਜਦੋਂ ਬੱਚਾ ਜੰਮਦਾ ਹੈ ਤੇ ਉੱਥੇ ਹੀ ਉਹਦੀ ਨਾਗਰਿਕਤਾ ਮਿਲਦੀ ਸੀ, ਉਸ ਨੂੰ ਲੈ ਕੇ ਵੀ ਡੋਨਲਡ ਟਰੰਪ ਨੇ ਕਹਿ ਦਿੱਤਾ ਕਿ ਮੈਂ ਇਸ ਦੇ ਖਿਲਾਫ ਵੀ ਅਪੀਲ ਕਰਾਂਗਾ। ਮਤਲਬ ਉਹਦੇ ਤੇ ਵੀ ਉਹ ਢਿੱਲ ਵਰਤਣ ਵਾਲੇ ਨਹੀਂ ਆਉਣ ਵਾਲੇ ਟਾਈਮ ਦੇ ਵਿੱਚ, ਜੋ ਕੁਝ ਅਜੇ ਤੱਕ ਲੱਗ ਰਿਹਾ।
ਇਸ ਤੋਂ ਇਲਾਵਾ ਕੱਲ੍ਹ ਦੀ ਇੱਕ ਖਬਰ ਰਹੀ ਹੈ, ਵਕਫ ਬੋਰਡ ਦੇ ਜੇਪੀਸੀ ਦੀ ਇੱਕ ਮੀਟਿੰਗ ਦੇ ਵਿੱਚ ਹੰਗਾਮਾ ਹੋਇਆ। ਵਕਫ ਬੋਰਡ ਕਾਨੂੰਨ ਨੂੰ ਲੈ ਕੇ ਕੇਂਦਰ ਸਰਕਾਰ ਦੇ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਸੀ ਔਰ ਉਸ ਦੇ ਉੱਪਰ ਫਿਰ ਜਦੋਂ ਸੰਸਦ ਦੇ ਵਿੱਚ ਉਹ ਪਹੁੰਚਦਾ ਹੈ, ਉਸ ਦੇ ਉੱਤੇ ਬਹਿਸ ਹੁੰਦੀ ਹੈ ਔਰ ਉਸ ਤੋਂ ਬਾਅਦ ਇੱਕ ਜੇਪੀਸੀ ਬਣਾਈ ਗਈ ਸੀ। ਜੇਪੀਸੀ ਹੁੰਦੀ ਹੈ ਜੁਆਇੰਟ ਪਾਰਲੀਮੈਂਟਰੀ ਕਮੇਟੀ। ਉਸ ਕਮੇਟੀ ਦੇ ਵਿੱਚ ਸੱਤਾ ਧਿਰ ਦੇ ਕੁਝ ਲੋਕ ਹੁੰਦੇ ਨੇ ਔਰ ਵਿਰੋਧੀ ਧਿਰਾਂ ਦੇ ਕੁਝ ਲੋਕ ਸ਼ਾਮਲ ਹੁੰਦੇ ਨੇ, ਜਾਣੀ ਕਿ ਸੰਸਦ ਸ਼ਾਮਲ ਹੁੰਦੇ ਨੇ ਔਰ ਉਹਨਾਂ ਦੀ ਇੱਕ ਸਾਂਝੀ ਕਮੇਟੀ ਬਣਦੀ ਆ। ਫਿਰ ਜਦੋਂ ਕੋਈ ਮਤਾ ਪਾਸ ਕਰਵਾਉਣਾ ਹੁੰਦਾ ਹੈ, ਕੋਈ ਕਾਨੂੰਨ ਬਣਾਉਣਾ ਹੁੰਦਾ ਹੈ, ਉਸ ਦੇ ਵਿੱਚ ਜਦੋਂ ਮਾਮਲਾ ਜੇਪੀਸੀ ਦੇ ਕੋਲ ਚਲਾ ਜਾਂਦਾ ਹੈ ਤੇ ਫਿਰ ਵਿਚਾਰ ਵਟਾਂਦਰੇ ਕੀਤੇ ਜਾਂਦੇ ਨੇ। ਦੋਵੇਂ ਸਿਆਸੀ ਪਾਰਟੀਆਂ, ਵਿਰੋਧੀ ਵੀ ਔਰ ਸੱਤਾ ਧਿਰ ਦੇ ਵੀ ਆਗੂ ਬੈਠਦੇ ਨੇ ਔਰ ਉਸ ਜੇਪੀਸੀ ਦਾ ਕੰਮ ਹੁੰਦਾ ਹੈ ਕਿ ਮਸਲੇ ਦਾ ਹੱਲ ਕੀਤਾ ਜਾਵੇ, ਬਿਨਾਂ ਵਿਰੋਧ ਤੋਂ ਕਾਨੂੰਨ ਲਾਗੂ ਕਰਵਾਉਣਾ। ਜੇਪੀਸੀ ਬਣਾਈ ਸੀ, ਜੇਪੀਸੀ ਦੀ ਮੀਟਿੰਗ ਚੱਲ ਰਹੀ ਸੀ ਔਰ ਉੱਥੇ ਹੰਗਾਮਾ ਹੋ ਗਿਆ। ਉਸ ਹੰਗਾਮੇ ਤੋਂ ਬਾਅਦ 10 ਦੇ ਕਰੀਬ ਸੰਸਦ ਵਿਰੋਧੀ ਧਿਰ ਦੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਵਿਰੋਧੀ 10 ਮੈਂਬਰ ਸੀ, ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਔਰ ਵਿਰੋਧੀ ਸੰਸਦ ਮੈਂਬਰਾਂ ਦੀ ਮੁਅੱਤਲੀ ਤੋਂ ਬਾਅਦ ਜੇਪੀਸੀ ਦੀ ਮੀਟਿੰਗ ਸੁਚਾਰੂ ਰੂਪ ਦੇ ਨਾਲ ਬਾਅਦ ਦੇ ਵਿੱਚ ਚੱਲੀ ਹੈ, ਜਿਸ ਦੇ ਵਿੱਚ ਜੰਮੂ ਕਸ਼ਮੀਰ ਦੇ ਕੁਝ ਜਿਹੜੇ ਧਾਰਮਿਕ ਆਗੂ ਸੀ, ਉਹ ਉੱਥੇ ਉਸ ਮੀਟਿੰਗ ਦੇ ਵਿੱਚ ਪਹੁੰਚੇ ਸੀ। ਉਹਨਾਂ ਦੇ ਕੁਝ ਪੁਆਇੰਟ ਆਫ View ਲੈਣੇ ਸੀ ਕਿ ਜੇਕਰ ਵਕਫ ਬੋਰਡ ਦੇ ਉੱਤੇ ਜੋ ਕੇਂਦਰ ਸਰਕਾਰ ਦੇ ਵੱਲੋਂ ਆਉਣ ਵਾਲੇ ਟਾਈਮ ਦੇ ਉੱਪਰ ਸਖਤ ਐਕਸ਼ਨ ਲਏ ਜਾਣਗੇ ਜਾਂ ਜੋ ਫੈਸਲੇ ਕੀਤੇ ਗਏ ਨੇ, ਉਹਨਾਂ ਦੇ ਵਿੱਚ ਕਿੱਦਾਂ ਦੀ ਸ਼ਮੂਲੀਅਤ ਹੋਣੀ ਚਾਹੀਦੀ ਹੈ। ਪਰ ਹੁਣ ਇਹ ਜਿਹੜਾ ਵਿਰੋਧ ਹੋਇਆ, ਉਸ ਨੂੰ ਲੈ ਕੇ ਵਿਰੋਧੀ ਮੈਂਬਰਾਂ ਨੇ ਇੱਕ ਚਿੱਠੀ ਲਿਖ ਦਿੱਤੀ ਹੈ। ਵਿਧਾਨ ਸਭਾ ਦੇ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਉਹਨਾਂ ਨੂੰ ਚਿੱਠੀ ਲਿਖੀ ਹੈ। ਉਸ ਦੇ ਵਿੱਚ ਉਹਨਾਂ ਨੇ ਇਤਰਾਜ਼ ਜ਼ਾਹਿਰ ਕੀਤੇ ਨੇ। ਉਹ ਕਹਿੰਦੇ ਕਿ 23 ਤੇ 24 ਜਨਵਰੀ ਨੂੰ ਇੱਕ ਬੈਠਕ ਬੁਲਾਈ ਗਈ ਸੀ, ਜਿਹੜੇ ਆਗੂ ਬਣਾਏ ਨੇ ਜੇਪੀਸੀ ਦੇ, ਔਰ ਉਹਨਾਂ ਨੂੰ ਅਸੀਂ ਕਿਹਾ ਸੀ ਕਿ ਇਹ ਬੈਠਕ ਜਿਹੜੀ ਹੈ 31 ਤੇ 30 ਤੇ 31 ਜਨਵਰੀ ਨੂੰ ਸੱਦੋ, ਪਰ ਉਹਨਾਂ ਦੇ ਵੱਲੋਂ ਇਹ ਬੈਠਕ ਜਿਹੜੀ ਹੈ ਪਹਿਲਾਂ ਹੀ ਸੱਦੀ ਗਈ ਔਰ ਸਾਡੀ ਸਹਿਮਤੀ ਜਿਹੜੀ ਹੈ ਉਹ ਨਹੀਂ ਲਈ ਜਾ ਰਹੀ ਔਰ ਸਾਨੂੰ ਕੁਝ ਜਦੋਂ ਕੋਈ ਦਸਤਾਵੇਜ਼ ਸਾਡੇ ਸਾਹਮਣੇ ਰੱਖੇ ਜਾਂਦੇ ਨੇ ਔਰ ਸਾਨੂੰ ਸਮਾਂ ਨਹੀਂ ਦਿੱਤਾ ਜਾਂਦਾ ਕਿ ਅਸੀਂ ਉਹਦੇ ਉੱਤੇ ਪੂਰਨ ਤੌਰ ਦੇ ਉੱਤੇ ਰਿਸਰਚ ਕਰ ਸਕੀਏ। ਸੋ ਸਮਾਂ ਜਲਦੀ ਜਲਦੀ ਪਾਇਆ ਜਾ ਰਿਹਾ, ਇਸ ਕਰਕੇ ਜਿਹੜੇ ਤੱਥ ਸਾਡੇ ਸਾਹਮਣੇ ਰੱਖੇ ਜਾ ਰਹੇ ਨੇ, ਅਸੀਂ ਉਹਦੇ ਉੱਤੇ ਵਿਚਾਰ ਨਹੀਂ ਕਰ ਪਾ ਰਹੇ ਜਾਂ ਰਿਸਰਚ ਨਹੀਂ ਕਰ ਪਾ ਰਹੇ। ਇਸ ਕਰਕੇ ਇਸ ਦਾ ਵਿਰੋਧ ਜਿਹੜਾ ਉਹ ਬੀਤੇ ਕੱਲ ਹੋਇਆ ਔਰ ਹੰਗਾਮਾ ਹੋਇਆ ਜੇਪੀਸੀ ਦੀ ਬੈਠਕ ਦੇ ਵਿੱਚ। ਪਰ ਆਉਣ ਵਾਲੇ ਬਜਟ ਸੈਸ਼ਨ ਦੇ ਵਿੱਚ ਇਹ ਵੀ ਕੋਸ਼ਿਸ਼ ਸੱਤਾ ਧਿਰ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਇਸ ਬਿੱਲ ਨੂੰ ਲਾਗੂ ਕਰਵਾਇਆ ਜਾਵੇ, ਪਾਸ ਕਰਵਾਇਆ ਜਾਵੇ। ਪਰ ਦੇਖਣਾ ਹੋਵੇਗਾ ਕਿ ਇਹ ਜੇਪੀਸੀ ਦੀਆਂ ਆਉਣ ਵਾਲੀਆਂ ਮੀਟਿੰਗਾਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ। ਔਰ ਇਸ ਤੋਂ ਇਲਾਵਾ ਕਿਸਾਨਾਂ ਦਾ ਟਰੈਕਟਰ ਮਾਰਚ ਹੈ, ਭਲਕੇ ਹੋਏਗਾ 26 ਜਨਵਰੀ ਵਾਲੇ ਦਿਨ 12 ਵਜੇ ਤੋਂ 1:30 ਵਜੇ ਤੱਕ ਦਾ ਸਮਾਂ 1.5 ਘੰਟੇ ਦਾ ਰੱਖਿਆ ਗਿਆ ਔਰ ਉਸ ਦੇ ਲਈ ਕਿਸਾਨਾਂ ਦੇ ਵੱਲੋਂ ਕਮਰ ਕੱਸਾ ਕਰ ਲਿਆ ਗਿਆ। ਕਿਸਾਨ ਵੱਡੇ ਪੱਧਰ ਦੇ ਉੱਤੇ ਬਹੁਤ ਲੱਖਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਔਰ ਲੋਕਾਂ ਨੂੰ ਸੜਕਾਂ ਦੇ ਉੱਪਰ ਲੈ ਕੇ ਆਉਣਾ ਚਾਹੁੰਦੇ ਨੇ ਔਰ ਇਸ ਦੇ ਲਈ ਲਾਮਬੰਦੀਆਂ ਕੀਤੀਆਂ ਜਾ ਰਹੀਆਂ ਨੇ। ਕੋਸ਼ਿਸ਼ ਇਹ ਹੈ ਕਿ ਭਾਜਪਾ ਸੰਸਦ ਮੈਂਬਰਾਂ ਤੇ ਵਿਧਾਇਕਾਂ ਦੇ ਘਰਾਂ ਦੇ ਅੱਗੇ 12 ਤੋਂ 1:30 ਵਜੇ ਤੱਕ ਆਪਣੇ ਟਰੈਕਟਰ ਜਿਹੜੇ ਆ ਉਹ ਖੜੇ ਕਰਕੇ ਵਿਰੋਧ ਪ੍ਰਦਰਸ਼ਨ ਕੀਤਾ ਜਾਏਗਾ। ਇਸ ਤੋਂ ਇਲਾਵਾ ਪੰਜਾਬ, ਹਰਿਆਣਾ ਸਮੇਤ ਹੋਰਨਾਂ ਸੂਬਿਆਂ ਦੇ ਵਿੱਚ ਵੀ 70 ਤੋਂ ਵੱਧ ਥਾਵਾਂ ਦੇ ਉੱਤੇ ਇਹ ਮੁਜ਼ਾਹਰੇ ਜਿਹੜੇ ਨੇ ਕਿਸਾਨਾਂ ਦੇ ਵੱਲੋਂ ਕੀਤੇ ਜਾਣਗੇ। ਉਹਦੀ ਤਿਆਰੀ ਜਿਹੜੀ ਹੈ ਹੁਣ ਕੀਤੀ ਜਾ ਰਹੀ ਹੈ। ਔਰ ਇਸ ਤੋਂ ਇਲਾਵਾ ਹੁਣ ਡੱਲੇਵਾਲ ਹੁਣੀ ਬੀਤੇ ਕੱਲ ਵੀ ਜ਼ਿਕਰ ਕੀਤਾ ਸੀ ਕਿ ਅੱਜ ਉਹਨਾਂ ਦਾ 61ਵਾਂ ਦਿਨ ਹੈ। 61ਵੇਂ ਦਿਨ ਦੇ ਵਿੱਚ ਉਹ 2 ਮਹੀਨੇ ਤੋਂ ਵੱਧ ਸਮਾਂ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ ਹੋ ਗਿਆ। ਇਸ ਤੋਂ ਇਲਾਵਾ ਇੱਕ ਕੱਲ ਵੀਡੀਓ ਵਾਇਰਲ ਹੋਈ ਇੱਕ ਲੁਧਿਆਣੇ ਦੇ ਸਕੂਲ ਦੀ, ਜਿੱਥੇ ਕਿ ਸਕੂਲ ਆਫ ਐਮੀਨੈਂਸ ਪੰਜਾਬ ਸਰਕਾਰ ਦੇ ਵੱਲੋਂ ਬਣਾਏ ਗਏ ਨੇ। ਉਸ ਸਕੂਲ ਆਫ ਐਮੀਨੈਂਸ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ, ਉਹਨਾਂ ਤੋਂ ਸਕੂਲ ਦੇ ਵਿੱਚ ਸਕੂਲ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ ਔਰ ਉੱਥੇ ਬੱਚਿਆਂ ਤੋਂ ਮਜ਼ਦੂਰੀ ਕਰਵਾਈ ਜਾ ਰਹੀ ਸੀ। ਉਹਨਾਂ ਲੋਕਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਉਹ ਬੱਚੇ ਵੀ ਉੱਥੋਂ ਸਮਾਨ ਚੱਕਦੇ ਹੋਏ ਉਹਨਾਂ ਦੇ ਨਾਲ ਹੈਲਪ ਕਰਾਉਂਦੇ ਉਹਨਾਂ ਦੀ ਨਜ਼ਰ ਆਏ ਸੀ। ਜਿਸ ਤੋਂ ਬਾਅਦ ਉਹ ਵੀਡੀਓ ਵਾਇਰਲ ਹੋਈ ਔਰ ਵਾਇਰਲ ਹੋਣ ਤੋਂ ਬਾਅਦ ਸਕੂਲ ਦੇ ਉੱਪਰ ਔਰ ਪੰਜਾਬ ਸਰਕਾਰ ਦੇ ਉੱਪਰ ਵਿਰੋਧੀ ਧਿਰਾਂ ਦੇ ਵੱਲੋਂ ਨਿਸ਼ਾਨੇ ਕੱਸੇ ਗਏ ਕਿ ਇਹ ਹੋ ਕੀ ਰਿਹਾ, ਇਹ ਚੱਲ ਕੀ ਰਿਹਾ, ਜਿਹੜੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ, ਸਕੂਲ ਆਫ ਐਮੀਨੈਂਸ ਬਣਾਏ ਗਏ ਨੇ, ਤੁਸੀਂ ਦਾਅਵਾ ਕਰਦੇ ਹੋ ਕਿ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਆ ਗਈ, ਦਿੱਲੀ ਦੇ ਵਿੱਚ ਸਿੱਖਿਆ ਕ੍ਰਾਂਤੀ ਆ ਗਈ, ਤੇ ਇਹ ਕਿੱਦਾਂ ਦੀ ਕ੍ਰਾਂਤੀ ਹੈ ਕਿ ਬੱਚੇ ਮਜ਼ਦੂਰਾਂ ਦੇ ਨਾਲ ਲਾਏ ਹੋਏ ਨੇ। ਉਸ ਤੋਂ ਬਾਅਦ ਹੁਣ ਮੈਨੇਜਰ, ਪ੍ਰਿੰਸੀਪਲ ਮੁਅੱਤਲ ਤੇ ਮੈਨੇਜਰ ਨੂੰ ਬਰਖਾਸਤ ਕਰ ਦਿੱਤਾ ਗਿਆ ਜਿਹੜੇ ਉੱਥੇ ਦੇ ਸੀ। ਔਰ ਪ੍ਰਿੰਸੀਪਲ ਦੇ ਵੱਲੋਂ ਕਿਹਾ ਗਿਆ ਸੀ ਕੱਲ ਵੀਡੀਓ ਦੇ ਵਿੱਚ ਕਿ ਉਹਨਾਂ ਨੇ ਕਿਹਾ ਕਿ ਮੇਰੇ ਧਿਆਨ ਦੇ ਵਿੱਚ ਨਹੀਂ ਸੀ, ਹੁਣ ਮੇਰੇ ਧਿਆਨ ਦੇ ਵਿੱਚ ਆਇਆ ਤੇ ਅਸੀਂ ਕਾਰਵਾਈ ਕਰਾਂਗੇ। ਪ੍ਰਿੰਸੀਪਲ ਨੇ ਸਿੱਧੇ ਤੌਰ ਦੇ ਉੱਤੇ ਇਹ ਤੋਂ ਪੱਲਾ ਝਾੜ ਲਿਆ ਸੀ। ਉਸ ਤੋਂ ਇਲਾਵਾ ਕੱਲ ਦੀ ਇੱਕ ਹੋਰ ਖਬਰ ਰਹੀ ਹੈ ਰਜਿੰਦਰਾ ਹਸਪਤਾਲ ਤੋਂ, ਜਿਹੜੀ ਵੀਡੀਓ ਤੁਸੀਂ ਦੇਖੋਗੇ ਤੇ ਰੌਂਗਟੇ ਖੜੇ ਹੋ ਜਾਣਗੇ ਕਿ ਇੱਕ ਪੇਸ਼ੈਂਟ ਦਾ ਰਜਿੰਦਰਾ ਹਸਪਤਾਲ ਦੇ ਵਿੱਚ ਆਪਰੇਸ਼ਨ ਚੱਲ ਰਿਹਾ ਸੀ ਔਰ ਵੈਂਟੀਲੇਟਰ ਦੇ ਉੱਪਰ ਉਹ ਪੇਸ਼ੈਂਟ ਸੀ ਔਰ ਉਸ ਹਸਪਤਾਲ ਦੇ ਵਿੱਚ ਬਾਰ-ਬਾਰ ਲਾਈਟ ਜਾ ਰਹੀ ਸੀ ਔਰ ਇੱਕ ਸਮਾਂ ਇਦਾਂ ਦਾ ਆਇਆ ਕਿ ਆਪਰੇਸ਼ਨ ਕਈ ਮਿੰਟਾਂ ਤੱਕ ਬੰਦ ਰੱਖਣਾ ਪਿਆ, ਜਿਸ ਤੋਂ ਬਾਅਦ ਡਾਕਟਰ ਟੀਮ ਜਿਹੜੀ ਸੀ ਆਪਰੇਸ਼ਨ ਕਰ ਰਹੀ ਸੀ ਉਹ ਅੰਦਰ ਹੀ ਉਸ ਆਪਰੇਸ਼ਨ ਥੀਏਟਰ ਦੇ ਅੰਦਰ ਤੋਂ ਹੀ ਆਪਰੇਸ਼ਨ ਕਰਦੇ ਆ ਜਦੋਂ ਲਾਈਟ ਕਿੰਨੀ ਦੇਰ ਨਹੀਂ ਆਈ, ਵੈਂਟੀਲੇਟਰ ਤੱਕ ਬੰਦ ਹੋ ਗਿਆ। ਉਸ ਤੋਂ ਬਾਅਦ ਡਾਕਟਰ ਲਾਈਵ ਹੋ ਗਏ ਅੰਦਰੋਂ ਹੀ ਰਜਿੰਦਰਾ ਹਸਪਤਾਲ ਦੇ ਵਿੱਚੋਂ। ਉਹਨਾਂ ਨੇ ਕਿਹਾ ਕਿ ਦੱਸੋ ਅਸੀਂ ਕੀ ਕਰੀਏ, ਬਾਰ-ਬਾਰ ਲਾਈਟ ਜਾ ਰਹੀ ਹੈ, ਵੈਂਟੀਲੇਟਰ ਬੰਦ ਹੋ ਗਿਆ, ਜੇਕਰ ਇਸ ਮਰੀਜ਼ ਦਾ ਨੁਕਸਾਨ ਹੋ ਗਿਆ ਤੇ ਉਹਦੇ ਜ਼ਿੰਮੇਵਾਰ ਕੌਣ ਹੋਏਗਾ? ਸਾਨੂੰ ਲਾਈਵ ਕਹਿੰਦੇ ਇਸ ਕਰਕੇ ਹੋਣਾ ਪਿਆ ਕਿ ਅਸੀਂ ਲੋਕਾਂ ਨੂੰ ਦੱਸ ਦਈਏ ਕਿ ਸਾਡੀ ਕੋਈ ਗਲਤੀ ਨਹੀਂ ਹੈ, ਬਾਰ-ਬਾਰ ਲਾਈਟ ਜਾ ਰਹੀ ਹੈ ਜਿਸ ਦੇ ਨਾਲ ਇਹ ਨੁਕਸਾਨ ਹੋ ਰਿਹਾ, ਕਿਉਂਕਿ ਬਾਹਰ ਜਾ ਕੇ ਲੋਕਾਂ ਨੇ ਜਵਾਬ ਸਾਡੇ ਤੋਂ ਮੰਗਣਾ ਹੈ ਜੇ ਇਸ ਬੰਦੇ ਦਾ ਕੋਈ ਨੁਕਸਾਨ ਹੋ ਗਿਆ। ਤੇ ਕੱਲ ਇਹ ਜਿਹੜੇ 15 ਮਿੰਟ ਲਾਈਟ ਬੰਦ ਰਹੀ ਹੈ, ਇਹ 15 ਮਿੰਟ ਲਾਈਟ ਬੰਦ ਰਹੀ ਹੈ ਔਰ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ 2-2 4-4 ਮਿੰਟ ਜਿਹੜੀ ਲਾਈਟ ਬੰਦ ਹੋਈ ਹੈ ਉਹ ਕਈ ਵਾਰ ਹੋਈ ਹੈ ਵਿੱਚ, ਔਰ 15 ਮਿੰਟ ਤਾਂ ਇੱਕ ਵਾਰ ਜਦੋਂ ਕਹਿੰਦੇ ਲਗਾਤਾਰ ਹੀ ਬੰਦ ਹੋਈ ਲਾਈਟ ਤੇ ਉਸ ਤੋਂ ਬਾਅਦ ਡਾਕਟਰ ਉਹ ਲਾਈਵ ਹੋ ਗਏ। ਔਰ ਇਸ ਤੋਂ ਬਾਅਦ ਹੁਣ ਤੁਸੀਂ ਦੇਖੋ ਕਿ ਕਿੰਨੀ ਹੈਰਾਨੀ ਦੀ ਗੱਲ ਹੈ ਕਿ ਸਿਹਤ ਮੰਤਰੀ ਜਿਹੜੇ ਨੇ ਡਾਕਟਰ ਬਲਵੀਰ ਸਿੰਘ, ਉਹ ਪਟਿਆਲਾ ਦੇ ਰਹਿਣ ਵਾਲੇ ਨੇ, ਪਟਿਆਲਾ ਤੋਂ ਹੀ ਉਹ ਐਮਐਲਏ ਨੇ ਔਰ ਪਟਿਆਲਾ ਦੇ ਹੀ ਐਮਐਲਏ ਨੂੰ ਮੰਤਰੀ ਬਣਾਇਆ ਗਿਆ। ਮਤਲਬ ਕਿ ਸਿਹਤ ਮੰਤਰੀ ਉਸੇ ਸ਼ਹਿਰ ਦਾ ਹੋਵੇ ਔਰ ਉਸ ਤੋਂ ਬਾਵਜੂਦ ਵੀ ਰਜਿੰਦਰਾ ਹਸਪਤਾਲ ਉਹ ਹਸਪਤਾਲ ਹੈ ਜਿਹੜਾ ਇੱਕ ਨਾਮੀ ਹਸਪਤਾਲ ਹੈ। ਡਾਕਟਰ ਜਿਹੜੇ ਨੇ ਉਹਨਾਂ ਦੀ ਡਾਕਟਰੀ ਟੀਮ, ਤੁਸੀਂ jagjitsinghdallewal ਉਹਨਾਂ ਦਾ ਸੁਣਦੇ ਹੋ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਤਾਂ ਦੱਸਦੇ ਹਾਂ ਕਿ ਰਜਿੰਦਰਾ ਹਸਪਤਾਲ ਦੀ ਡਾਕਟਰੀ ਟੀਮ ਉਹਨਾਂ ਦਾ ਇਲਾਜ ਕਰ ਰਹੀ ਹੈ। ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੱਡੇ ਵੱਡੇ ਪੱਧਰ ਦੇ ਉੱਤੇ ਵੱਡਾ ਨਾਮ ਹੈ ਰਜਿੰਦਰਾ ਹਸਪਤਾਲ ਦਾ। ਪਰ ਰਜਿੰਦਰਾ ਹਸਪਤਾਲ ਦੇ ਵਿੱਚ ਜੇਕਰ ਇਦਾਂ ਦੇ ਕੰਮ ਹੋਣਗੇ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਛੋਟੇ ਹਸਪਤਾਲਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਹੋਏਗਾ। ਪਰ ਸਿਹਤ ਮੰਤਰੀ ਦੇ ਵੱਲੋਂ ਇੱਕ ਬਿਆਨ ਫਿਰ ਮੁੜ ਕੇ ਜਾਰੀ ਕੀਤਾ ਗਿਆ ਜਦੋਂ ਇਹ ਸਾਰੀ ਵੀਡੀਓ ਵਾਇਰਲ ਹੋ ਗਈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਡਾਕਟਰਾਂ ਨੇ ਘਬਰਾ ਕੇ ਵੀਡੀਓ ਬਣਾ ਦਿੱਤੀ। ਸਿਹਤ ਮੰਤਰੀ ਨੇ ਕਿਹਾ ਹੈ ਕਿ ਰਜਿੰਦਰਾ ਹਸਪਤਾਲ 'ਚ ਆਪਰੇਸ਼ਨ ਦੇ ਦੌਰਾਨ ਕੁਝ ਸਮੇਂ ਦੇ ਲਈ ਲਾਈਟ ਚਲੀ ਗਈ ਸੀ, ਇਹ ਸਿਹਤ ਮੰਤਰੀ ਦਾ ਬਿਆਨ ਨੇ ਜਿਹੜਾ, ਪਰ UPS ਤੇ ਜਨਰੇਟਰ ਦੇ ਨਾਲ ਦੀ ਨਾਲ ਕੰਮ ਕਰ ਰਿਹਾ ਸੀ। ਉਹਨਾਂ ਦੱਸਿਆ ਕਿ ਲਾਈਟ ਜਾਣ ਕਾਰਨ ਉੱਥੇ ਮੌਜੂਦ ਇੱਕ ਜੂਨੀਅਰ ਡਾਕਟਰ ਘਬਰਾ ਗਿਆ ਤੇ ਵੀਡੀਓ ਬਣਾਉਣ ਲੱਗ ਪਿਆ। ਇਸ ਮਾਮਲੇ ਦੀ ਜਾਂਚ ਕਰਵਾਈ ਜਾਏਗੀ। ਸਿਹਤ ਮੰਤਰੀ ਦਾ ਕਹਿਣਾ ਹੈ ਕਿ ਇੱਕ ਡਾਕਟਰ ਦਾ ਫਰਜ਼ ਬਣਦਾ ਹੈ ਕਿ ਉਹ ਬਿਜਲੀ ਜਾਣ ਦੇ ਕਾਰਨਾਂ ਬਾਰੇ ਪਤਾ ਕਰੇ। ਉਹਨਾਂ ਕਿਹਾ ਕਿ ਹਸਪਤਾਲ ਦੇ ਲਈ ਦੋ ਹੋਰ ਹੌਟ ਲਾਈਨਾਂ ਤੇ ਇੱਕ ਵੱਖਰੀ 11,000 ਕੇਵੀ ਦੀ ਜਿਹੜੀ ਲਾਈਨ ਹੈ ਉਹ ਪਾਈ ਹੋਈ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਇਹ ਮਾਮਲਾ ਇੱਕ ਵਾਰ ਭਖਿਆ ਸੀਗਾ ਕਿ ਇੱਥੇ ਹੌਟ ਲਾਈਨ ਹੋਣੀ ਚਾਹੀਦੀ ਹੈ, ਪਰ ਉਹਨਾਂ ਨੇ ਕਿਹਾ ਕਿ ਹੌਟ ਲਾਈਨਾਂ ਦੋ ਪਾਈਆਂ ਹੋਈਆਂ ਨੇ, ਪਰ ਉਹਨਾਂ ਨੇ ਕਿਹਾ ਕਿ ਹੁਣ ਉਸ ਦੇ ਨਾਲ ਇੱਕ 11,000 ਵਾਟ ਦੀ ਵੀ ਲਾਈਨ ਪਾਈ ਹੋਈ ਹੈ। ਪਰ ਗੱਲ ਇਹ ਹੈ, ਲਾਈਨਾਂ ਦੋ ਦੀ ਚਾਹੇ ਜਗ੍ਹਾ ਚਾਹੇ ਪੰਜ ਹੋਣ, ਪਰ ਲਾਈਟ ਗਈ ਹੈ, ਇਹ ਪੁਖਤਾ ਦਸਤਾਵੇਜ਼ ਹੈ, ਉਸ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੈ ਔਰ ਇਹ ਐਸਾ ਨਹੀਂ ਹੋਣਾ ਚਾਹੀਦਾ ਤਾਂ ਕਿ ਕਿਸੇ ਵਿਅਕਤੀ ਦਾ ਆਉਣ ਵਾਲੇ ਟਾਈਮ ਤੇ ਨੁਕਸਾਨ ਨਾ ਹੋਵੇ। ਸਿਹਤ ਮੰਤਰੀ, ਪੰਜਾਬ ਸਰਕਾਰ, ਉਹਨਾਂ ਨੂੰ ਇਹਦੇ ਲਈ ਕੁਝ ਐਸਾ ਉਪਰਾਲਾ ਕਰਨਾ ਚਾਹੀਦਾ ਹੈ, ਕਿਉਂਕਿ ਘਰਾਂ ਦੇ ਵਿੱਚ ਵੀ ਜਦੋਂ ਅਸੀਂ ਦੇਖਦੇ ਹਾਂ ਕਿ ਜਨਰੇਟਰ, ਇਨਵਰਟਰ ਆਟੋਮੈਟਿਕ ਲੱਗੇ ਹੋਏ ਨੇ, ਤਾਂ ਕੁਝ 2-4 ਸੈਕਿੰਡ ਦੇ ਵਿੱਚ ਜੇ ਲਾਈਟ ਜਾਂਦੀ ਹੈ ਤੇ ਉਹ ਤੁਹਾਡਾ ਸਾਰਾ ਸਿਸਟਮ ਜਿਹੜਾ ਘਰ ਦਾ, ਬਿਜਲੀ ਜਿਹੜੀ ਹੈ ਉਹਦੇ ਤੇ ਚੱਲਣੀ ਸ਼ੁਰੂ ਹੋ ਜਾਂਦੀ ਹੈ। ਤੇ ਕੀ ਵੈਂਟੀਲੇਟਰ ਨਹੀਂ ਸੀ ਚੱਲ ਸਕਦਾ? 15 ਮਿੰਟ ਲਾਈਟ ਜਾਣਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਉਹਦੇ ਉੱਤੇ ਸਰਕਾਰ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਗੰਭੀਰ ਹੋਣ ਦੀ ਲੋੜ ਹੈ। ਇਸ ਤੋਂ ਇਲਾਵਾ ਅੱਜ ਫਗਵਾੜਾ ਦੇ ਵਿੱਚ ਮੇਅਰ ਦੀ ਚੋਣ ਹੋਏਗੀ। ਉਸ ਦੇ ਲਈ ਪਿਛਲਿਆਂ ਕਾਫੀ ਦਿਨਾਂ ਤੋਂ, ਕਿਉਂਕਿ 21 ਦਸੰਬਰ ਨੂੰ ਚੋਣਾਂ ਹੋਈਆਂ ਸੀ ਔਰ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਔਰ ਇਸ ਇੱਕ ਮਹੀਨੇ ਤੋਂ ਵੱਧ ਸਮੇਂ ਤੋਂ ਬਾਅਦ ਜਦੋਂ ਨੋਟੀਫਿਕੇਸ਼ਨ ਨਹੀਂ ਆ ਰਿਹਾ ਸੀ ਤੇ ਕਾਂਗਰਸੀ ਪਾਰਸ਼ਦ ਨੇ ਵਿਕਰਮ ਸਿੰਘ ਨੇ ਹਾਈ ਕੋਰਟ ਦੇ ਵਿੱਚ ਇੱਕ ਯਾਚਿਕਾ ਦਾਇਰ ਕੀਤੀ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਜਿੱਤੇ ਹੋਏ ਕੌਂਸਲਰ ਨੇ ਉਹਨਾਂ ਦੀ ਸ਼ਪਥ ਗ੍ਰਹਿਣ ਤੇ ਮੇਅਰ ਦੀ ਚੋਣ ਦੇ ਵਿੱਚ ਕੜੀ ਸੁਰੱਖਿਆ ਜਿਹੜੀ ਆ ਮੁਹੱਈਆ ਕਰਵਾਈ ਜਾਣੀ ਚਾਹੀਦੀ ਹੈ, ਕਿਉਂਕਿ ਸਾਨੂੰ ਡਰ ਹੈ ਕਿ ਸੱਤਾ ਧਿਰ ਦੇ ਵੱਲੋਂ ਕੋਈ ਗੜਬੜੀ ਕੀਤੀ ਜਾ ਸਕਦੀ ਹੈ। ਔਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਜਦੋਂ ਇਹ ਮੇਅਰ ਦੀ ਚੋਣ ਹੋਵੇ ਉਸ ਮੌਕੇ ਦੇ ਉੱਪਰ ਐਸਐਸਪੀ ਕਪੂਰਥਲਾ ਔਰ ਡੀਸੀ ਕਪੂਰਥਲਾ ਵੀ ਮੌਜੂਦ ਹੋਣ ਔਰ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹਨੂੰ ਯਕੀਨੀ ਬਣਾਉਣ ਦੇ ਲਈ ਉੱਥੇ ਪੁਖਤਾ ਇੰਤਜ਼ਾਮ ਕੀਤੇ ਜਾਣ। ਔਰ ਬਿਲਕੁਲ ਉਸੇ ਤਰੀਕੇ ਦੇ ਨਾਲ ਅੱਜ ਸ਼ਾਮ ਨੂੰ 4 ਵਜੇ ਮੇਅਰ ਦੀ ਚੋਣ ਹੋਏਗੀ ਫਗਵਾੜਾ ਦੇ ਵਿੱਚ ਔਰ ਉਸ ਦੇ ਲਈ ਪ੍ਰਸ਼ਾਸਨਿਕ ਅਧਿਕਾਰੀ ਵੱਡੇ ਪੱਧਰ ਦੇ ਉੱਪਰ ਉਸ ਵੈਨਿਊ ਦੇ ਉੱਪਰ, PWD ਦੇ ਉਸ ਦਫ਼ਤਰ ਦੇ ਵਿੱਚ ਜਿੱਥੇ ਇਹ ਸਾਰੀ ਚੋਣ ਪ੍ਰਕਿਰਿਆ ਹੋਏਗੀ, ਉੱਥੇ ਪਹੁੰਚ ਚੁੱਕੇ ਨੇ ਆਡੀਟੋਰੀਅਮ ਦੇ ਕੋਲ। ਔਰ ਸੜਕ ਦੇ ਉੱਪਰ ਵੀ ਜੇਕਰ ਤੁਸੀਂ ਜਾਓਗੇ ਤੇ ਤੁਹਾਨੂੰ ਪੁਲਿਸ ਮੁਲਾਜ਼ਮ ਵੱਡੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲਣਗੇ। ਸੋ ਹਾਈ ਕੋਰਟ ਦੇ ਵੱਲੋਂ ਇਹ ਆਦੇਸ਼ ਵੀ ਜਾਰੀ ਕੀਤੇ ਗਏ ਸੀ। ਔਰ ਇਸ ਤੋਂ ਇਲਾਵਾ ਦੱਸ ਦਈਏ ਕਿ ਹੁਣ ਇਹ ਜਿਹੜਾ ਸ਼ਪਥ ਗ੍ਰਹਿਣ ਹੋਏਗਾ ਉਸ ਨੂੰ ਲੈ ਕੇ ਇਹ ਆਡੀਟੋਰੀਅਮ ਦੇ ਵਿੱਚ ਪ੍ਰੋਗਰਾਮ ਹੋਏਗਾ। ਇਸ ਆਡੀਟੋਰੀਅਮ ਦੇ ਵਿੱਚ ਹੋਣ ਵਾਲੇ ਪ੍ਰੋਗਰਾਮ ਦੇ ਉੱਤੇ ਵੀ ਜਿਹੜੇ ਮੌਜੂਦਾ ਵਿਧਾਇਕ ਨੇ ਕਾਂਗਰਸ ਦੇ ਫਗਵਾੜਾ ਤੋਂ ਬਲਵਿੰਦਰ ਸਿੰਘ ਧਾਲੀਵਾਲ ਦੇ ਵੱਲੋਂ ਇੱਕ ਖਦਸ਼ਾ ਜ਼ਾਹਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਆਡੀਟੋਰੀਅਮ ਦੇ ਵਿੱਚ ਇਹ ਪ੍ਰੋਗਰਾਮ ਕਿਉਂ ਕਰਵਾਇਆ ਜਾ ਰਿਹਾ, ਸਾਨੂੰ ਸ਼ੰਕਾ ਹੈ ਕਿ ਇਹਦੇ ਵਿੱਚ ਕੋਈ ਗੜਬੜੀ ਹੋ ਸਕਦੀ ਹੈ। ਔਰ ਉਹਨਾਂ ਨੇ ਇਹ ਚੇਤਾਵਨੀ ਦਿੱਤੀ ਹੈ, ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਲੋਕਤੰਤਰ ਦੇ ਖਿਲਾਫ ਅਗਰ ਕੋਈ ਗਲਤ ਕਦਮ ਇਸ ਮੌਕੇ ਤੇ ਚੱਕਦੀ ਹੈ, ਤੇ ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਲਈ ਅੱਜ ਵੀ ਅਦਾਲਤ ਦੇ ਦਰਵਾਜ਼ੇ ਖੁੱਲ੍ਹੇ ਨੇ, ਕਾਂਗਰਸ ਪਾਰਟੀ ਫਿਰ ਤੋਂ ਅਦਾਲਤ ਦਾ ਰੁਖ ਕਰੇਗੀ ਜੇਕਰ ਕੋਈ ਇਸ ਦੇ ਵਿੱਚ ਗੜਬੜੀ ਹੋਈ। ਉਸ ਤੋਂ ਇਲਾਵਾ ਦੱਸ ਦਈਏ ਕਿ 2 ਦਿਨ ਹੋ ਚੁੱਕੇ ਨੇ, ਕਾਂਗਰਸ ਦੇ ਸਾਰੇ ਵਿਧਾਇਕ ਔਰ ਉਹਨਾਂ ਦੇ ਜਿਹੜੇ ਸਹਿਯੋਗੀ ਦਲ ਸੀ ਬਸਪਾ, ਉਹਨਾਂ ਦੇ ਜਿੱਤੇ ਹੋਏ ਜਿਹੜੇ ਨੁਮਾਇੰਦੇ ਨੇ, ਉਹ 2 ਦਿਨਾਂ ਤੋਂ ਫਗਵਾੜੇ ਤੋਂ ਬਾਹਰ ਨੇ। ਉਹਨਾਂ ਨੂੰ ਇੱਕ ਐਸੀ ਸੇਫ ਜਗ੍ਹਾ ਤੇ ਰੱਖਿਆ ਗਿਆ ਤਾਂ ਕਿ ਉਹਨਾਂ ਦੇ ਨਾਲ ਕੋਈ ਖਰੀਦੋ ਫਰੋਖਤ ਨਾ ਹੋ ਸਕੇ, ਉਹਨਾਂ ਦੇ ਉੱਤੇ ਕੋਈ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਸੋ 2 ਦਿਨ ਤੋਂ ਬਾਹਰ ਨੇ। ਅੱਜ ਉਹ ਪੂਰੇ ਦਾ ਪੂਰਾ ਦਸਤਾ ਉਹਨਾਂ ਦਾ ਜਿਹੜਾ 25-26 ਜੋ ਉਹਨਾਂ ਦੇ ਜਿੱਤੇ ਹੋਏ ਕੌਂਸਲਰ ਨੇ, ਉਹ ਅੱਜ ਜਦੋਂ ਸ਼ਾਮ ਨੂੰ ਪਹੁੰਚਣਗੇ ਫਗਵਾੜਾ ਦੇ ਉਸ ਆਡੀਟੋਰੀਅਮ ਦੇ ਬਾਹਰ, ਤੇ ਦੇਖਣ ਵਾਲਾ ਮਾਹੌਲ ਹੋਏਗਾ। ਔਰ ਇਹ ਵੀ ਦੇਖਣਾ ਹੋਏਗਾ ਕਿ ਅੱਜ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਪੂਰੇ ਜੋਸ਼ੋ ਖਰੋਸ਼ ਦੇ ਨਾਲ ਇਹ ਗੱਲ ਦਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਮੇਅਰ ਬਣੇਗਾ ਫਗਵਾੜੇ ਤੇ ਆਮ ਆਦਮੀ ਪਾਰਟੀ ਦਾ ਬਣੇਗਾ। ਪਰ ਹੁਣ ਦੇਖਣਾ ਹੋਏਗਾ ਕਿ ਇੱਕ ਪਾਰਟੀ ਬਹੁਮਤ ਦਾ ਅੰਕੜਾ ਛੂਹ ਚੁੱਕੀ ਹੈ ਕਾਂਗਰਸ, ਪਰ ਉਸ ਦੂਸਰੇ ਪਾਸੇ ਆਮ ਆਦਮੀ ਪਾਰਟੀ ਕੋਲ ਅਜੇ ਤੱਕ ਅਧਿਕਾਰਕ ਤੌਰ ਦੇ ਉੱਤੇ 12 ਉਹਨਾਂ ਦੇ ਆਪ ਦੇ ਜਿੱਤੇ ਸੀ ਔਰ 1-2 ਦਾ ਆਜ਼ਾਦ ਦਾ ਸਮਰਥਨ ਹੈ, 13 ਤੋਂ 14 ਨਜ਼ਰ ਆ ਰਹੇ ਨੇ। ਪਰ ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਮੇਅਰ ਸਾਡਾ ਬਣੇਗਾ। ਪਰ ਦੇਖਣਾ ਹੋਵੇਗਾ ਕਿ ਸ਼ਾਮ ਨੂੰ ਜਦੋਂ ਇਹ ਸਾਰੀ ਪ੍ਰਕਿਰਿਆ ਚੱਲੇਗੀ, ਉਸ ਮੌਕੇ ਦੇ ਉੱਤੇ ਕੀ ਕ੍ਰਾਸ VOTING ਹੁੰਦੀ ਹੈ, ਕੀ ਕੁਝ ਲੋਕਾਂ ਦੇ ਵੱਲੋਂ ਖੜੇ ਪੈਰੀ ਕਾਂਗਰਸ ਦੇ ਹੋਣ ਜਾਂ ਫਿਰ ਆਜ਼ਾਦ ਹੋਣ, ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ VOTING ਕਰ ਦਿੱਤੀ ਜਾਂਦੀ ਹੈ। ਕੁਝ ਨਹੀਂ ਪਤਾ ਸ਼ਾਮ ਨੂੰ ਕੀ ਹੋ ਸਕਦਾ ਹੈ, ਪਰ ਕਾਂਗਰਸ ਪਾਰਟੀ ਫਿਲਹਾਲ ਅੰਕੜਿਆਂ ਦੇ ਹਿਸਾਬ ਦੇ ਨਾਲ ਅੱਜ ਆਪਣਾ ਮੇਅਰ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ। ਪਰ ਸ਼ਾਮ ਤੱਕ ਦਾ ਇੰਤਜ਼ਾਰ ਕਰਨਾ ਪਏਗਾ ਕਿ ਫਗਵਾੜਾ ਦੇ ਵਿੱਚ ਆਖਰ ਮੇਅਰ ਕਿਹੜੀ ਕਿਹੜੀ ਪਾਰਟੀ ਦਾ ਬਣਦਾ ਹੈ ਔਰ ਕਿਹੜੇ ਸੁਖਾਵੇਂ ਢੰਗ ਦੇ ਨਾਲ ਬਣਦਾ ਹੈ। ਸੰਭਾਵਨਾਵਾਂ ਇਹ ਵੀ ਜਤਾਈਆਂ ਜਾ ਰਹੀਆਂ ਨੇ ਕਿ ਅੱਜ ਕੁਝ ਐਸਾ ਵੀ ਹੋ ਸਕਦਾ ਹੈ ਜਿਸ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਇਸ ਸਾਰੀ ਪ੍ਰਕਿਰਿਆ ਨੂੰ ਪੋਸਟਪੋਨ ਕਰ ਦਿੱਤਾ ਜਾਵੇ। ਸੰਭਾਵਨਾਵਾਂ ਨੇ, ਅਸੀਂ ਇਹਨੂੰ ਅਧਿਕਾਰਿਕ ਤੌਰ ਦੇ ਉੱਤੇ ਨਾ ਕਿਸੇ ਨੇ ਕਿਹਾ ਹੈ, ਨਾ ਹੀ ਕੁਝ ਐਸਾ ਹੈ, ਨਾ ਹੀ ਅਸੀਂ ਪੈਨਿਕ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੰਭਾਵਨਾਵਾਂ ਦਾ ਜ਼ਿਕਰ ਕਰ ਰਹੇ ਹਾਂ ਕਿ ਸੰਭਾਵਨਾਵਾਂ ਐਸੀਆਂ ਵੀ ਹੋ ਸਕਦੀਆਂ ਨੇ ਜੇਕਰ ਪ੍ਰਕਿਰਿਆ ਦੇ ਵਿੱਚ ਕੋਈ ਖਲਲ ਪੈਂਦੀ ਹੈ, ਕਿਉਂਕਿ ਕਾਂਗਰਸ ਪਾਰਟੀ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕਿਸੇ ਤਰੀਕੇ ਦੇ ਨਾਲ ਵੀ ਲੋਕਤੰਤਰ ਦਾ ਹੱਕਾਂ ਦਾ ਘਾਣ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਆਮ ਆਦਮੀ ਪਾਰਟੀ ਦੇ ਵੱਲੋਂ, ਤੇ ਅਸੀਂ ਰੁਖ ਕਰਾਂਗੇ ਹਾਈ ਕੋਰਟ ਦਾ। ਤੇ ਤੁਸੀਂ ਇਸ ਕਰਕੇ ਅਸੀਂ ਇਸ ਚੀਜ਼ ਦਾ ਜ਼ਿਕਰ ਕਰ ਰਹੇ ਹਾਂ ਕਿ ਕੀ ਆਉਣ ਵਾਲੇ ਟਾਈਮ ਦੇ ਉੱਤੇ ਕੁਝ ਐਸਾ ਤਾਂ ਨਹੀਂ ਹੋਏਗਾ ਅੱਜ ਸ਼ਾਮ ਨੂੰ ਕਿ ਫਿਰ ਤੋਂ ਕਾਂਗਰਸ ਪਾਰਟੀ ਨੂੰ ਇੱਕ ਵਾਰ ਹਾਈ ਕੋਰਟ ਦਾ ਰੁਖ ਕਰਨਾ ਪਵੇ। ਇਸ ਕਰਕੇ ਇਹ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਨੇ। ਪਰ ਦੇਖਣਾ ਹੋਵੇਗਾ ਕਿ ਅੱਜ ਸ਼ਾਮ ਨੂੰ ਫਗਵਾੜਾ ਨੂੰ ਕਈ ਸਾਲਾਂ ਬਾਅਦ, ਮਤਲਬ ਦਹਾਕੇ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ, ਉਸ ਤੋਂ ਬਾਅਦ ਮੇਅਰ ਮਿਲਣ ਜਾ ਰਿਹਾ ਔਰ ਮੇਅਰ ਕਿਹੜੀ ਪਾਰਟੀ ਦਾ ਹੋਏਗਾ। ਸੋ ਇਸ ਦੇ ਬਾਰੇ ਵੀ ਸ਼ਾਮ ਨੂੰ, ਸ਼ਾਮ ਦੇ ਬੁਲੇਟਿਨ ਦੇ ਵਿੱਚ ਚਰਚਾ ਜ਼ਰੂਰ ਕਰਾਂਗੇ। ਸੋ ਦੇਖਦੇ ਰਹੋ Bill TV UK। ਧੰਨਵਾਦ।